ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 9:30 ਤੇ ਅਸੀਂ ਨਹਾ ਧੋ ਕੇ ਹੋ ਗਏ ਸੀਗੇ ਰੈਡੀ, ਮੈਂ ਤੇ ਸੋਹਮ, ਤੇ ਜੋ ਵੀ ਘਰੇ ਆ। ਤੇ ਅਸੀਂ ਚੱਲੇ ਸੀ ਰੈਡੀ ਹੋ ਕੇ, ਆਪਣੇ ਨਾ ਗਵਾਂਢੀਆਂ ਦੇ ਪਾਠ ਆ ਸੁਖਮਨੀ ਸਾਹਿਬ ਦਾ, ਤੇ ਆਪਾਂ ਨੇ ਹਨਾ ਪਾਠ ਤੇ ਜਾਣਾ ਤਾਂ ਕਰਕੇ। ਤੇ ਕੰਮ ਆਪਣੇ ਸਾਰੇ ਹੋ ਗਏ, ਝਾੜੂ ਪੋਚਾ ਲੱਗ ਗਿਆ ਕਿਉਂਕਿ ਮੈਂ ਬੱਚਿਆਂ ਦੇ ਸੁੱਤੇ ਪਏ ਪਏ ਝਾੜੂ ਪੋਚਾ ਕਰਤਾ ਸੀ। ਭਾਂਡੇ ਵਗੈਰਾ ਵੀ ਮਾਂਜਤੇ ਚਾਹ ਵਾਲੇ, ਬਾਕੀ ਥੋੜੇ ਜਿਹੇ ਭਾਂਡੇ ਹਜੇ ਦੁਬਾਰੇ ਹੋ ਗਏ, ਉਹ ਹਜੇ ਮਾਂਜਣੇ ਆ। ਦੁੱਧ ਗਰਮ ਆਪਣਾ ਹੋ ਚੁੱਕਿਆ ਇੱਧਰ, ਤੇ ਇੱਧਰ ਮੈਂ ਆਟਾ ਗੁੰਨ ਕੇ ਰੱਖਤਾ, ਆ ਕੇ ਬਣਾਉਂਗੀ ਰੋਟੀ। ਤੇ ਹਜੇ ਰੋਟੀ ਨਹੀਂ ਬਣਾਈ ਕਿਉਂਕਿ ਕੱਲੀ ਚਾਹ ਹੀ ਪੀਤੀ ਆ। ਬੱਚੇ ਲੇਟ ਉੱਠੇ ਨੇ, ਜੋ ਵੀ 8 ਵਜੇ ਉੱਠਿਆ ਤੇ ਸੋਹਮ 9 ਵਜੇ ਉੱਠਿਆ। ਮੈਂ ਉੱਠ ਖੜੀ ਸੀਗੀ 6:30, 6:45 ਵਜੇ, ਕਿਉਂਕਿ ਤੁਹਾਨੂੰ ਪਤਾ ਵੀ ਬੱਚਿਆਂ ਦੀਆਂ ਛੁੱਟੀਆਂ ਚੱਲਦੀਆਂ ਨੇ, ਸਕੂਲ ਹਜੇ ਲੱਗਣ ਨਹੀਂ ਲੱਗੇ। ਤੇ ਚਲੋ ਠੀਕ ਹੈ ਜੀ, ਅੱਜ ਦੀ ਜੋ ਵੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਚੱਲੀਏ ਸੁਖਮਨੀ ਸਾਹਿਬ ਦੇ ਪਾਠ ਤੇ, ਤੇ ਫਿਰ ਆ ਕੇ ਤੁਹਾਨੂੰ ਮਿਲਾਂਗੇ। ਮੇਰੇ ਨਾਲ ਜਾਊਗਾ ਸੋਹਮ, ਜੋ ਵੀ ਅੱਜ ਘਰੇ ਹੈ। ਜੋ ਵੀ ਕਹਿੰਦਾ ਮੰਮਾ ਮੈਂ ਤਾਂ ਜਾਣਾ ਨਹੀਂ, ਤੁਸੀਂ ਚਲੇ ਜਾਓ, ਹਨਾ ਸ਼ੋਮੀ? ਹਾਂਜੀ, ਅਸੀਂ ਸੁਖਮਨੀ ਸਾਹਿਬ ਦੇ ਪਾਠ ਤੋਂ ਆ ਗਏ ਸੀ, ਹੁਣੀ ਆਏ ਆ, ਟਾਈਮ ਵੱਜ ਗਏ 12। ਲੇਟ ਬਹੁਤ ਸੀਗਾ ਉਹਨਾਂ ਦੇ ਪਾਠ, ਤਾਂ ਕਰਕੇ ਟਾਈਮ ਜ਼ਿਆਦਾ ਲੱਗ ਗਿਆ। ਤੇ ਵੈਸੇ ਤਾਂ ਲੰਗਰ ਪ੍ਰਸ਼ਾਦੇ ਦਾ ਵੀ ਉੱਧਰ ਹੈਗਾ ਸੀ ਪ੍ਰੋਗਰਾਮ, ਪਰ ਮੈਂ ਖਾ ਕੇ ਨਹੀਂ ਆਈ। ਤੇ ਮੈਂ ਤੇ ਸੋਮੂ ਬਸ ਦੇਗ ਲੈ ਕੇ ਅਸੀਂ ਜਦੀ ਆ ਗਏ ਸੀਗੇ। ਤੇ ਕਿਉਂਕਿ ਮੈਂ ਤਾਂ ਨਹੀਂ ਖਾ ਕੇ, ਮੈਨੂੰ ਆਏਂ ਸੀ ਜੋਬਨ ਘਰੇ ਭੁੱਖਾ ਗਾ, ਵੀ ਘਰੇ ਜਾ ਕੇ ਰੋਟੀ ਬਣਾਉਣੀ ਆ। ਡੋਗੀਆਂ ਨੂੰ ਵੀ ਰੋਟੀ ਪਾਈ, 12 ਵੱਜ ਗਏ, ਉਹ ਵੀ ਭੁੱਖੇ ਬੈਠੇ ਨੇ ਬਾਹਰ ਗਲੀ 'ਚ। ਮੈਂ ਕਿਹਾ ਵੀ ਘਰੇ ਜਾ ਕੇ ਰੋਟੀ ਬਣਾਉਣੇ ਆ, ਨਾਲੇ ਬੱਚਿਆਂ ਨੂੰ ਖਵਾਉਣੇ ਆ, ਨਾਲੇ ਆਪ ਖਾਂਦੇ ਆ ਤੇ ਨਾਲੇ ਡੋਗੀਆਂ ਨੂੰ ਦਿੰਦੇ ਆ। ਅੱਜ ਰੋਟੀ ਨਾਲ ਖਾਣ ਵਾਸਤੇ ਕੁਛ ਹੈ ਨਹੀਂ ਸੀ, ਆਪਣੀ ਚਟਣੀ ਪਈ ਸੀ, ਤੜਕਾ ਲਾ ਕੇ ਰੱਖਿਆ ਹੋਇਆ ਲਾਲ ਮਿਰਚਾਂ ਦੀ ਚਟਣੀ ਨੂੰ। ਹੁਣ ਮੈਂ ਇਹਦੇ ਵਿੱਚ ਘਿਓ ਪਾ ਲਿਆ ਤੇ ਇਹਨੂੰ ਗਰਮ ਕਰਦੀ ਹਾਂ। ਮੈਂ ਕਿਹਾ ਇਹਦੇ ਨਾਲ ਖਾ ਲਾਂਗੇ ਹੁਣ ਰੋਟੀ, ਸ਼ਾਮ ਨੂੰ ਦੇਖਦੇ ਹਾਂ ਕੋਈ ਸਬਜ਼ੀ ਬਣਾਵਾਂਗੇ। ਕਿੰਨੇ ਦਿਨ ਹੋ ਗਏ ਕੁਛ ਨਹੀਂ ਬਣਾਇਆ। ਮੇਰੇ ਤਾਂ ਆਟੇ ਤੇ ਵੀ ਛਿੱਕਰੀ ਆ ਗਈ, ਦੇਖੋ ਆਟੇ ਦਾ ਕੀ ਹਾਲ ਹੋ ਗਿਆ। ਆਟਾ ਗੁੰਨ ਕੇ ਗਈ ਸੀਗੀ ਤੇ ਹੁਣ ਬਣਾ ਲਈਏ ਫਟਾਫਟ ਰੋਟੀ, ਭੁੱਖ ਬਹੁਤ ਲੱਗੀ ਪਈ, ਮੇਰਾ ਤਾਂ ਦਿਲ ਘਟੀ ਜਾਂਦਾ ਜੋ। ਆਂਟੀ ਹੁਣੀ ਤਾਂ ਕਹਿੰਦੇ ਸੀ, ਕਹਿੰਦੇ ਰੋਟੀ ਖਾ ਕੇ ਜਾਇਓ, ਮੈਂ ਕਿਹਾ ਜੋ ਵੀ ਘਰੇ ਭੁੱਖਾ ਬੈਠਾ।
ਮੈਂ ਤਾਂ ਗੁਲਗੁਲੇ ਖਾ ਲਏ ਸੀ।
ਤੇਰੇ ਕਰਕੇ ਅਸੀਂ ਭੱਜੇ ਆਏ ਫਿਰ। ਮੈਂ ਘਰੇ ਜਾ ਕੇ ਖਾਵਾਂਗੇ, ਨਾਲੇ ਡੋਗੀਆਂ ਨੂੰ ਵੀ ਬਣਾਉਣੀ ਆ ਰੋਟੀ ਹਜੇ।
ਅੱਜ ਅਸੀਂ ਬਣਾਵਾਂਗੇ ਮਟਰ ਪਨੀਰ, ਹਨਾ ਮੰਮੀ?
ਮਟਰ ਪਤਾ ਕਿੰਨੇ ਦਿਨਾਂ ਦੇ ਪਏ ਨੇ?
ਕਿੰਨੇ?
ਜਿਸ ਦਿਨ ਆਪਾਂ ਚੁੱਲ੍ਹੇ ਤੇ ਗੁਲਗੁਲੇ ਨਹੀਂ ਸੀ ਬਣਾਏ ਜੋ ਹੁਣ, ਚੁੱਲ੍ਹੇ ਤੇ ਨਹੀਂ ਸੀ ਗੁਲਗੁਲੇ ਬਣਾਏ, ਉਦੋਂ ਦੇ ਮਟਰ ਪਏ ਨੇ।
ਹਾਂ।
ज़ॉम्बी बनते हैं।
ਹਾਂ।
ਸਵੇਰ ਦੀ ਸਾਡੇ ਲਾਈਟ ਗਈ ਹੋਈ ਹੈ 9 ਵਜੇ ਦੀ, ਸ਼ਾਮ ਦੇ 5 ਵੱਜ ਗਏ ਨੇ, ਲਾਈਟ ਹਜੇ ਤੱਕ ਨਹੀਂ ਆਈ। ਮੈਂ ਮਿਕਸੀ ਦੇ ਕੱਪ 'ਚ ਟਮਾਟਰ ਪਾਈ ਬੈਠੀ ਆ, ਲਾਈਟ ਆਊਗੀ ਟਮਾਟਰ ਗ੍ਰਾਈਂਡ ਕਰੂੰਗੀ ਤਾਂ ਸਬਜ਼ੀ ਨੂੰ ਤੜਕਾ ਲਾਉਂਗੀ, ਹਨਾ। ਲੇਟ ਹੋਈ ਜਾਂਦਾ ਕੰਮ, ਲਾਈਟ ਦਾ ਕੀ ਪਤਾ ਕਦੋਂ ਆਊਗੀ। ਹੁਣ ਮੈਂ ਪਤਾ ਇਹਦੇ 'ਚ ਆਪਾਂ ਇਹਦੇ 'ਚ ਚੌਪਰ 'ਚ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ, ਹਨਾ, ਜੇ ਲਾਈਟ ਨਾ ਆਈ ਜੋ। ਤੇਲ ਆਪਣਾ ਬਚਿਆ ਪਿਆ ਗੁਲਗੁਲੇ ਵਾਲਾ, ਕਾਲਾ ਤੇਲ,
ਕਾਲਾ ਤੇਲ, ਮਿਰਚਾਂ,
ਮਿਰਚ ਵਾਲੇ ਗੁਲਗੁਲੇ।
ਮੈਂ ਤਾਂ ਸਾਫ਼ ਦੀਂਦਾ ਓਏ।
ਸਬਜ਼ੀ ਨੂੰ ਤੜਕਾ ਲਾਉਣਾ, ਆਪਾਂ ਬਣਾਵਾਂਗੇ ਗ੍ਰੇਵੀ ਵਾਲੀ ਮਟਰ ਪਨੀਰ ਬਣਾਵਾਂਗੇ, ਠੀਕ ਆ?
ਪਾਣੀ ਵਾਲੀ ਨਾ ਬਣਾਇਓ, ਉਹ ਗਾੜੀ ਗਾੜੀ ਜੀ ਜਿਹੜੀ ਰੈਸਟੋਰੈਂਟ 'ਚ ਮਿਲਦੀ ਆ।
ਗ੍ਰੇਵੀ ਵਾਲੀ ਬਣਾਵਾਂਗੇ। ਹਾਂ, ਉਹ ਜਿਹੀ ਬਣਾਵਾਂਗੇ, ਠੀਕ ਆ?
ਹਾਂ, ਯੈਸ।
ਓਕੇ ਆ ਫਿਰ।
ਮਸਾਲੇ ਤਿਆਰ ਨੇ, ਪਿਆਜ਼ ਗ੍ਰਾਈਂਡ ਕੀਤਾ ਹੋਇਆ, ਮਟਰ, ਪਨੀਰ,
ਆਪਾਂ ਪਾਵਾਂਗੇ ਅੱਛਾ ਥੋੜੇ ਜਿਹੇ ਸਵਾਦ ਲਾ ਕੇ ਬਣਾਵਾਂਗੇ ਥੋੜੇ ਜਿਹੇ।
ਹੋਰ ਕੀ ਹੈ? ਖੜੇ ਮਸਾਲੇ, ਮੰਮੀ ਉਹ ਖੜੇ ਮਸਾਲੇ। ਇਹ ਕੀ ਹੈ?
ਪਾਉਂਗੀ ਦਾਲਚੀਨੀ, ਦਾਲਚੀਨੀ ਹੁੰਦੀ ਹੈ ਇਹ,
ਕੀ ਪਤਾ ਮੈਨੂੰ ਤਾਂ ਕੁਛ ਨਹੀਂ, ਮੈਨੂੰ ਤਾਂ ਬਸ ਇੱਕ ਚੀਜ਼ ਬਾਰੇ ਪਤਾ, ਉਹ ਹੈਗਾ ਤੇਜ ਪੱਤਾ ਤੇ ਕੜੀ ਪੱਤਾ,
ਤੇਜ ਪੱਤਾ ਪਾ ਲਾਂਗੇ, ਇਹਦੇ ਨਾਲ ਨਾ ਟੇਸਟ ਵਧੀਆ ਆ ਜਾਂਦਾ।
ਹੋਰ ਮੈਨੂੰ ਕੁਛ ਨਹੀਂ ਪਤਾ ਖੜੇ ਮਸਾਲਿਆਂ ਬਾਰੇ।
ਦੋ ਤੇਜ ਪੱਤੇ ਪਾ ਲਾਂਗੇ, ਹਰੀ ਇਲਾਇਚੀ ਪਾ ਲਾਂਗੇ, ਠੀਕ ਆ। ਦੋ ਹਰੀਆਂ ਇਲਾਇਚੀਆਂ ਹੋ ਗਈਆਂ, ਤੇਜ ਪੱਤਾ ਹੋ ਗਿਆ, ਦੋ ਲੌਂਗ ਪਾ ਲੈਂਦੇ ਹਨਾ।
ਚਾਹ ਬਣਾ ਰਹੇ ਹੋ?
ਚਾਹ ਚੂ ਦੋ ਲੌਂਗ ਲੈ ਲਏ, ਠੀਕ ਆ। ਇਹ ਆਪਣੇ ਖੜੇ ਮਸਾਲੇ ਹੋ ਗਏ
ਗਿਣ ਚੁਣ ਕੇ ਮੰਮੀ ਨੇ ਖੜੇ ਮਸਾਲੇ ਕੱਢੇ।
ਤੇ ਇਹਦੇ ਵਿੱਚ ਆਪਾਂ ਖੜੇ ਮਸਾਲਿਆਂ 'ਚ ਪਾ ਲਾਂਗੇ, ਵਿੱਚ ਜੀਰਾ ਐਡ ਕਰ ਲਾਂਗੇ, ਠੀਕ ਆ।
ਜੀਰਾ
ਇਹ ਹੁਣ ਆਪਾਂ ਇਹ 'ਚ ਪਾ ਦਾਂਗੇ। ਚੱਕੋ ਜੀ,
ਕੋਈ
ਚੱਕੋ ਵੀ, ਚੱਕੋ ਵੀ, ਚੱਕੋ ਵੀ।
ਤੁਹਾਡੇ ਟਮਾਟਰਾਂ ਦਾ ਕੀ ਕਰਨਾ ਹੁਣ?
ਟਮਾਟਰ ਫਿਰ ਇਹਦੇ ਵਿੱਚ ਕਰ ਲੈਂਦੇ ਆ, ਦੇਖਦੇ ਆ। ਲਾਈਟ ਨੇ ਤਾਂ ਹੁਣ ਕੀ ਆਉਣਾ ਗਾ, 5 ਮਿੰਟ ਰਹਿੰਦੇ ਨੇ ਹਜੇ 5 ਵਜੇ ਚ। ਸੇਕ ਲੱਗਦਾ ਓਏ।
ਸਿਮ ਤੇ ਕਰ ਲੋ।
ਇਹਦੇ ਵਿੱਚ ਮੈਂ ਗ੍ਰਾਈਂਡ ਕੀਤਾ ਅਦਰਕ ਤੇ ਆਹ ਸੌਰੀ ਅਦਰਕ ਨਹੀਂ, ਉਹ ਲਸਣ ਤੇ ਪਿਆਜ਼।
ਪਿਆਜ਼, ਪਿਆਜ਼।
ਅਦਰਕ ਤਾਂ ਹੈ ਨਹੀਂ ਸੀ, ਲਸਣ ਤੇ ਪਿਆਜ਼ ਸੀਗਾ। ਚਲੋ ਮੈਂ ਕਿਹਾ ਇਹੀ ਪਾ ਲੈਂਦੇ ਹਾਂ ਪਹਿਲਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਇਹਦੇ ਵਿੱਚ ਕਰ ਲੈਂਦੇ ਆ ਟਮਾਟਰ ਗ੍ਰਾਈਂਡ, ਹਨਾ।
ਮੈਂ ਕਰਾਂ,
ਲਾ ਇੱਥੇ ਚੁੱਪ
ਮੈਂ ਕਰੂੰ ਕਿਆ? ਆਉਂਦਾ ਹੈ, ਆਉਂਦਾ।
ਹੂੰ ਹੋਣਾ ਨਹੀਂ, ਪਹਿਲਾਂ ਉਦੋਂ ਡੈਡੀ ਤੋਂ ਟੁੱਟ ਗਿਆ ਸੀਗਾ ਚੋਪਰ।
ਹੋ ਜੂਗਾ।
ਹੋ ਜੂਗਾ।
ਚਲਾਊ।
ਇਹ ਘੰਟਾ ਤੁਸੀਂ ਲਿਆ ਕੇ ਰੱਖਿਆ। ਹੈਂ? ਹੋਰ?
ਲੈ। ਹਨਾ?
ਹੋ ਗਿਆ। ਪਰ ਉਹ ਚ ਗ੍ਰੇਵੀ ਬਣ ਜਾਂਦੀ ਹੈ, ਤਾਂ ਗ੍ਰਾਈਂਡ ਹੋਇਆ।
ਹਾਂ, ਉਹ ਚ ਫਿਰ ਉਹ ਬਣ ਜਾਂਦਾ, ਪਤਲਾ ਬਣ ਜਾਂਦਾ ਥੋੜਾ ਜਿਹਾ।
ਫਿਰ ਆ
ਕੋਈ ਨਾ, ਕੰਮ ਤਾਂ ਸਰ ਗਿਆ। ਤਿਆਰ ਆ ਤੇ ਹੁਣ ਮੈਂ ਲੱਗੀ ਸੀ ਰੋਟੀ ਬਣਾਉਣ। ਦੇਖੋ ਇੱਧਰ ਰੋਟੀਆਂ ਦਾ ਸੈਟਅਪ, ਰੋਟੀ ਤਿਆਰ ਆ ਤੇ ਸਬਜ਼ੀ ਅਸੀਂ ਚੈੱਕ ਕਰ ਲਈ, ਮੈਂ ਤੇ ਜੋਬਨ ਨੇ ਖਾ ਕੇ, ਬਹੁਤ ਵਧੀਆ ਸਬਜ਼ੀ ਬਣੀ ਹੈ, ਜੋਬਨ ਨੂੰ ਪਸੰਦ ਦੀ ਸਬਜ਼ੀ ਬਣੀ ਆ। ਤੇ ਹੁਣ ਇੱਧਰ ਆਪਣਾ ਗੈਸ ਚੱਲ ਰਿਹਾ ਤੇ ਰੋਟੀ ਬਣਾ ਰਹੀ ਸੀ ਮੈਂ ਤੇ ਸਬਜ਼ੀ ਆਪਣੀ ਆ ਸੀ। ਦੇਖੋ, ਥੋੜੀ ਜਿਹੀ ਮੈਂ ਪਤਲੀ ਰੱਖੀ ਆ ਗ੍ਰੇਵੀ ਤੇ ਕਿਉਂਕਿ ਸਵੇਰ ਨੂੰ ਇਹ ਗਾੜ੍ਹੀ ਹੋ ਜੂਗੀ ਜ਼ਿਆਦੇ, ਤਾਂ ਕਰਕੇ ਥੋੜੀ ਜਿਹੀ ਪਤਲੀ ਰੱਖੀ ਆ। ਤੇ ਇੱਧਰ ਮੈਂ ਖੀਰਾ ਕੱਟ ਕਰ ਲਿਆ ਤੇ ਇੱਧਰ ਅਸੀਂ ਜਿਹੜਾ ਪਨੀਰ ਬਚਿਆ ਸੀ, ਤਿੰਨਾਂ ਜਣਿਆਂ ਨੇ ਲੂਣ ਮਿਰਚ ਪਾ ਕੇ, ਉੱਪਰ ਚਾਟ ਮਸਾਲਾ ਪਾ ਕੇ ਤਿੰਨਾਂ ਨੇ ਪਨੀਰ ਖਾਧਾ, ਮੈਂ, ਜੋਬਨ ਨੇ ਤੇ ਸੋਹਮ ਨੇ। ਸੋਹਮ ਨੇ ਪਹਿਲੀ ਵਾਰ ਖਾਧਾ ਪਨੀਰ, ਹਨਾ? ਤੇ ਇੱਧਰ ਮੇਰਾ ਲੱਡੂ ਲੱਗਿਆ ਹੋਇਆ ਭਾਂਡੇ ਮਾਂਜਣ, ਮੰਮਾ ਦੀ ਹੈਲਪ ਕਰਾ ਰਿਹਾ। ਥੋੜੇ ਜਿਹੇ ਭਾਂਡੇ ਪਏ ਸੀਗੇ ਚਾਹ ਵਾਲੇ, ਜੋ ਵੀ ਮਾਂਜਣ ਲੱਗਿਆ ਹੋਇਆ। ਮੈਂ ਕਿਹਾ ਚੱਲ ਤੂੰ ਥੋੜੇ ਜਿਹੇ ਭਾਂਡੇ ਮਾਂਜ ਦੇ, ਮੈਂ ਰੋਟੀ ਬਣਾ ਲੈਂਦੀ ਆ। ਇਹ ਨਾ ਬਨਾਨਾ ਸ਼ੇਕ।
ਹਾਂ।
ਪੀਂਦਾ ਤਾਂ ਹੁੰਦਾ ਨਹੀਂ ਬਨਾਨਾ ਸ਼ੇਕ।
ਮੈਂ ਬਨਾਨਾ ਕੱਢ ਲਾਂ ਫਰਿੱਜ ਚੋਂ?
ਬਨਾਨੇ ਤਾਂ ਮਰਨ ਵਾਲੇ ਹੋਏ ਪਏ ਨੇ।
ਬਨਾਨੇ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ ਸਾਡੇ ਬਨਾਨਾ।
ਆਹ ਸੀ ਕੋਕਾ ਕੋਲਾ।
ਬਾਹਰ ਕੱਢ ਦੇ।
ਐਂ ਲੱਗਦਾ ਜਿਵੇਂ ਧੁੱਪ ਚ ਰਾੜੇ ਹੁੰਦੇ ਨੇ।
ਦੋ ਠੀਕ ਨੇ। ਨਹੀਂ, ਇਹਨਾਂ ਦਾ ਬਨਾਨਾ ਸ਼ੇਕ ਤਾਂ ਵਧੀਆ ਬਣ ਜੂਗਾ।
ਮੰਮਾ, ਕੋਕ ਪੀਣਾ ਹੈ।
ਉਹ ਕੋਕ ਨਹੀਂ ਹੈ, ਉਹ ਦਵਾਈ ਹੈ।
ਦਵਾਈ ਨਹੀਂ ਹੈ।
ਦਵਾਈ ਹੈ।
ਓਕੇ।
ਪਹਿਲੇ ਬਨਾਨਾ ਸ਼ੇਕ ਪੀਏਂਗੇ।
ਨਹੀਂ।
ਨਾ ਸੁਏ।
ਮੇਰਾ ਕੋਕ।
ਮੰਮੀ ਕੀ ਕਹਿੰਦੇ ਨੇ ਉਹਨੂੰ, ਉਬਾਲ ਰਹੇ ਨੇ। ਮੰਮੀ ਉਬਾਲ ਰਹੇ ਨੇ ਦੁੱਧ।
ਵੀਰਾ।
ਸੋਹਮ ਦਾ ਦੁੱਧ ਗਰਮ ਕਰ
ਵੀਰਾ।
ਇਹਨੂੰ ਕੋਕ
ਤੈਨੂੰ ਸ਼ੇਕ ਬਣਾ ਕੇ ਦਊਂਗੀ, ਬਨਾਨਾ ਸ਼ੇਕ।
ਵੀਰਾ।
ਤੇ ਹੁਣ ਮੈਂ ਮਾਂਜਦੀ ਸੀ ਭਾਂਡੇ
ਹਾਂ।
ਇਹ ਚ ਪਾ ਲੈ।
ਰੋਟੀ ਵਾਲੇ।
ਵੀਰਾ।
ਮੈਂ ਮਾਂਜ ਤਾਂ ਹੈਗੀ ਸੀ।
ਉਹ ਪਹਿਲਾਂ ਵਾਲੇ ਰੋਟੀ ਵਾਲੇ ਨੇ ਆਪਣੇ ਭਾਂਡੇ। ਰੋਟੀ ਨਹੀਂ ਖਾਧੀ ਆਪਾਂ।
ਲੈ ਪਾਮ ਖੋਲ।
ਸਬਜ਼ੀ ਬਹੁਤ ਵਧੀਆ ਬਣੀ ਸੀ ਨਾ ਜੋਬਨ?
ਹੋਰ ਚਿਕਨ ਵਾਲੀ ਫੀਲਿੰਗ ਆ ਰਹੀ।
ਵੀਰਾ।
ਸਾਰਾ ਚਿਕਨ ਵਾਲੀ ਆਉਂਦੀ ਰਹਿੰਦੀ।
ਸਾਰਾ।
ਮੈਂ ਹੁਣ ਇਹ ਚ ਧਿਆਨ ਦਵਾਂ ਕਿ ਬਲੌਗ ਚ।
ਪਾ ਦੇ, ਉਹਨੂੰ ਤਾਂ ਪਾ ਕੇ ਦੇ ਦੇ।
ਥੋੜਾ ਜਿਹਾ ਪਾਈ ਬਸ, ਬਸ।
ਆਜਾ।
ਹੋਰ ਦੇ।
बाद में पी लियो।
ਇੰਨਾ ਨਹੀਂ ਪੀਂਦੇ ਹੁੰਦੇ।
ਹੋਰ।
इसमें कमजोर हो जाते हैं।
ਬਾਓ ਬੋਲਦੀ ਆ ਬਾਹਰ।
ਹੋਰ ਦੇ ਦੋ।
ਲਾਈਟ ਦੇਖੀ ਵਾਰੀ ਵਾਰੀ ਜਾਈ ਜਾਂਦੀ ਆ ਸਵੇਰੇ, ਨਾਲੇ ਦੇਖ ਲੈ ਗਈ ਹੋਈ 9 ਵਜੇ ਦੀ। ਮੇਰਾ ਨਾ ਦੁੱਧ ਨਾ ਤੁਸੀਂ ਕਢਾ ਦਿਓ ਆਪਦੇ ਚੱਕਰ 'ਚ।
ਨਹੀਂ ਕਰ।
ਤੂੰ ਜਾਂ ਤਾਂ ਗੈਸ ਤੋਂ ਪਰੇ ਹੋ ਜਾ ਜਾਂ ਗੈਸ ਕਣੀ ਨੂੰ ਮੂੰਹ ਕਰ ਲੈ।
ਮੇਰੀਆਂ ਚਾਰ ਅੱਖਾਂ ਨੇ, ਦੋ ਪਿੱਛੇ ਦੋ ਅੱਗੇ।
ਹਾਂ, ਦਿਸੀ ਜਾਂਦੀਆਂ ਨੇ ਚਾਰ ਅੱਖਾਂ।
ਉੱਪਰ ਵਾਲਾ ਹੀ ਆ ਬਸ।
ਧਿਆਨ ਰੱਖ ਦੁੱਧ ਦਾ। ਮੈਂ ਦੋ ਕੁ ਭਾਂਡੇ ਮਾਂਜਦਾ, ਹਜੇ ਗੈਸ ਸਾਫ਼ ਕਰਨਾ, ਮੈਂ ਸੈਲਫ ਸਾਫ਼ ਕਰਨੀ ਹੈ।
ਦੁੱਧ ਉਬਲੂ ਉਬਲੂ ਹੋ ਗਿਆ। ਆਪਾਂ ਇਹਨੂੰ ਰੱਖ ਦਿੰਦੇ ਹਾਂ। ਇਹਨੂੰ ਕਿੱਥੇ ਰੱਖਾਂ ਜਿਹੜਾ ਸੋਹਮ ਨੂੰ ਦਿਖੇ ਨਾ?
ਕੋਈ ਨਹੀਂ, ਰੱਖ ਲਈ, ਹੁਣ ਨਹੀਂ ਮੰਨਦਾ।
ਪੱਕਾ ਨਹੀਂ ਮੰਨਣਾ ਜਸ।
ਆਹ ਬਾਹਰੇ ਪਾ ਕੇ ਦਿਓ ਹੁਣ ਉਹਦੇ ਵਿੱਚ ਡਸਟਬਿਨ 'ਚ।
ਦੋ ਖੀਰੇ, ਦੋ ਮਿਰਚਾਂ। ਮੈਨੂੰ ਬਨਾਨਾ ਸ਼ੇਕ ਬਣਾ ਦੋ ਛੇਤੀ ਛੇਤੀ।
ਬਨਾਨਾ ਸ਼ੇਕ ਬਣਾਉਣੇ ਹੁਣ, ਇੱਕ ਕੰਮ ਦਾ ਕਰਨਾ ਪਹਿਲਾਂ। ਦੁੱਧ ਬਾਹਰੇ ਕੱਢ ਕੇ ਰੱਖ ਪਿਆ, ਠੰਡਾ ਦੁੱਧ ਨਹੀਂ ਪੀਣਾ ਹੈਗਾ, ਬਨਾਨੇ ਸ਼ੇਕ ਤੋਂ ਬਿਮਾਰ ਹੋ ਜਾਏਗਾ। ਪਹਿਲਾਂ ਮੇਰਾ ਨਹੀਂ ਗਲਾ ਠੀਕ ਆਇਆ ਹਜੇ ਤੱਕ।
ਵੀਰਾ, ਹੋਰ ਦੇ।
ਹੋਰ ਨਹੀਂ ਹੈ।
ਹੋਰ ਨਹੀਂ ਪੀਣਾ।
ਹੋਰ ਦੇ।
ਨਹੀਂ, ਨਹੀਂ।
ਹੋਰ ਦੋ।
ਕੋਈ ਲਿਹਾਜ਼ ਨਹੀਂ ਹੈਗੀ ਇਹ।
ਹੋਰ ਦੋ।
फिर मैं साइकिल नहीं दूंगा, मैं अपने पास रख लूंगा साइकिल।
ਹੋਰ, ਹੋਰ ਪਿਲਾ ਦੇ ਕੋਕ।
कल पी लियो।
ਨਹੀਂ।
कल पी लियो।
ਕੱਲ ਨਹੀਂ।
मैं साइकिल रख रहा हूँ फिर तेरी अपने पास। मैं नहीं दूंगा तेरी साइकिल।
ਜੋ ਬਣਾ ਡਸਟਬਿਨ ਚ ਪਾ ਕੇ ਬਾਹਰ। ਬੰਦ ਕਰ, ਚਲੋ।
ਹੈ ਹੀ ਨਹੀਂ, ਖਤਮ ਹੋ ਗਈ।